ਆ ਦੇਖੋ, ਇਹਨੇ ਗੰਡਾਸੇ ਨੇ ਮਾਲ ਕੱਟਿਆ, ਮਾਲ ਕੱਟ ਕੇ ਨਾਲ ਦੀ ਨਾਲ ਥੱਲੇ।
ਹਾਂ।
ਜਿਹੜੀ ਚੱਕਰ ਵਾਲੀ ਮਸ਼ੀਨ ਹੁੰਦੀ ਸੀ, ਜਦੋਂ ਇੱਥੋਂ ਆਪਾਂ ਮਾਲ ਕੱਟਦੇ ਆ ਨਾ ਜੀ, ਪਹਿਲੀ ਗੱਲ ਤਾਂ ਇਹ ਗਲੀਚਾ ਬਣਦਾ ਸੀ, ਰੁਕ ਜਾ ਇੱਥੇ।
ਬਿਲਕੁਲ ਬਣਦਾ ਜੀ।
ਜਦੋਂ ਗਲੀਚਾ ਇੱਥੇ ਆ ਕੇ ਵੱਜਦਾ ਸੀਗਾ, ਪਾਣੀ ਨਿਕਲਦਾ ਸੀਗਾ।
ਪਾਣੀ।
ਪਾਣੀ ਨਿਕਲ ਕੇ ਧੱਕਾ ਧੱਕਾ ਜਾਮ ਹੁੰਦਾ ਸੀ, ਖਰਾਬ ਹੋ ਜਾਂਦਾ। ਜਿਹੜਾ ਹੈੱਡ ਆ, ਦੇਗੀ ਆ ਗਿਆ ਜੀ।
ਠੀਕ ਹੈ, ਆਹ ਹੈੱਡ ਸਾਰਾ ਦੇਗੀ ਆ ਗਿਆ।
ਆਪਾਂ, ਠੀਕ ਹੈ, ਜਿਹੜਾ ਗੇਅਰ ਬਕਸਾ, ਗੇਅਰ ਬਕਸਾ ਵੀ ਦੇਗੀ ਆ ਗਿਆ।
ਠੀਕ ਹੈ, ਚੁੱਲ੍ਹਾ। ਠੀਕ ਹੈ, ਉਦੋਂ ਬਾਅਦ ਦੇ ਵਿੱਚ?
ਉਦੋਂ ਜਿਹੜਾ ਅੱਗੇ ਗੱਲ ਕਰੀਏ, ਜਿਹੜੇ ਤਿੰਨ ਬੈਰਿੰਗ ਨੇ, 7 ਨੰਬਰ, 6 ਨੰਬਰ ਤੇ 5 ਨੰਬਰ।
5 ਨੰਬਰ ਬੈਰਿੰਗ।
5 ਨੰਬਰ ਬੈਰਿੰਗ।
ਠੀਕ ਹੈ।
ਇਹ ਤਿੰਨੇ ਬੈਰਿੰਗ ਜੂਸੀ ਬੈਰਿੰਗ ਆ ਗਏ। ਆ ਸਟੀਲੀ ਗਰਾਰੀ ਆ ਸਾਰੀ ਜੀ। ਠੀਕ ਆ, ਕੱਲੀ ਕੱਲੀ ਚੀਜ਼ ਤੇ ਨੱਕੇ ਲੱਗੇ ਹੋਏ ਨੇਗੇ। ਵੀ ਐ ਨਹੀਂ ਹੈ ਵੀ ਜੇ ਨਟ ਖੁੱਲ ਵੀ ਜਾਣਗੇ ਵੀ ਬੈਰਿੰਗ ਪਿੱਛੇ ਪਿੱਛੇ ਨਹੀਂ ਹਟੂਗਾ। ਬਾਹਲੀ ਗੱਲ ਕੀ ਹੈ, ਜਿਹੜਾ ਮੱਖਣ ਘਾਹ ਹੁੰਦਾ ਨਾ, ਉਸ ਚੀਜ਼ ਦੀ ਵੀ ਗਰੰਟੀ ਲੈਂਦੇ ਆ।
ਮੱਖਣ ਘਾਹ, ਹਾਂਜੀ। ਠੀਕ ਹੈ।
ਨਹੀਂ ਹਰੇਕ ਮਸ਼ੀਨ ਉਹ ਮੱਖਣ ਘਾਹ ਕੁਤਰਦੀ ਨਹੀਂ, ਹੈੱਡ 'ਚ ਹੀ ਲਪੇਟਾ ਮਾਰੀ ਜਾਂਦੀ ਹੈ।
ਹਾਂ, ਲਪੇਟਾ ਮਾਰ ਦਿੰਦੀ ਹੈ। ਇਹ ਉਹ ਵੀ ਕੁਤਰੂ।
ਉਹ ਵੀ ਕੁਤਰੂਗੀ, ਉਹ ਚੀਜ਼ ਦੀ ਵੀ ਆਪਣੀ ਗਰੰਟੀ ਹੈ।
ਹਾਂ, ਟਾਪਾ ਫਾਈਬਰ ਦਾ, ਜਿਵੇਂ ਕਿ ਗਲਣ ਵਾਲਾ ਕੰਮ ਹੀ ਨਹੀਂ।
ਜਿਹੜਾ ਹਾਂ, ਜਿਹੜਾ ਅੰਦਰ ਆ ਬਲੋਰ ਆ, ਇਹ ਵੀ ਫਾਈਬਰ ਦਾ ਆ ਗਿਆ ਜੀ। ਇਹਦੀ ਗਲਣ ਦੀ ਸਮੱਸਿਆ ਕੋਈ ਨਹੀਂ।
ਪੱਠੇ ਇੱਧਰ ਸਾਈਡ ਦੀ ਕਰਤੇ।
ਹਾਂਜੀ ਹਾਂਜੀ ਹਾਂ।
ਠੀਕ ਹੈ।
ਇਹ ਚ ਇਹ ਬਲੋਰ ਵਾਲਾ ਮਾਡਲ ਆ ਗਿਆ ਜੀ।
ਠੀਕ ਹੈ।
ਇਹ ਡਾਊਨ ਮਾਡਲ ਆ ਗਿਆ ਥੱਲੇ ਵਾਲਾ, ਇਹ ਸਿੰਪਲ ਥੱਲੇ ਪੱਠੇ ਸਿੱਟਦਾਗਾ।
ਇਹ ਥੱਲੇ।